ਦੋਨੇ ਪਾਰਟੀਆਂ ਲੁੱਟੂ ਖਾਊ ਟੋਲੇ ਨੇ, Congress ਵੀ ਅਕਾਲੀ ਵੀ। ਅਕਾਲੀਆਂ ਨੇ ਤਾਂ ਚਿੱਟਾ ਫੈਲਾਤਾ, ਨਸ਼ਾ ਹੀ ਨਸ਼ਾ ਵਾੜਤਾ। ਅੱਛਾ, Congress ਵਾਲਿਆਂ ਨੇ ਲੁੱਟ ਖਸੋਟ ਕਰ ਲਈ।
ਜਿਹੜੀ ਆਪ ਦੀ ਸਰਕਾਰ, ਉਹਦੇ ਵਿੱਚ ਗੁੰਡਾਗਰਦੀ ਵੱਧ ਗਈ, ਮਤਲਬ ਨਸ਼ਾਖੋਰੀ ਜ਼ਿਆਦਾ ਵਧਿਆ ਹੋਇਆ।
ਹਾਂਜੀ, Harsukh TV USA ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਗੁਰਪ੍ਰੀਤ ਸਿੰਘ। ਅੱਜ ਅਸੀਂ ਆਏ ਹਾਂ Patiala ਜ਼ਿਲ੍ਹਾ ਦੇ Nabha ਸ਼ਹਿਰ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ, 1 ਜੂਨ ਨੂੰ Lok Sabha election ਹੋਣ ਜਾ ਰਹੇ ਨੇ ਤੇ ਅੱਜ ਅਸੀਂ Nabha ਸ਼ਹਿਰ ਦੇ ਲੋਕਾਂ ਤੋਂ ਪੁੱਛਦੇ ਹਾਂ ਕਿਹੜੀ ਪਾਰਟੀ ਨੂੰ ਸਪੋਰਟ ਕਰਦੇ ਹਨ। ਚਲੋ ਚੱਲੀਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਗੋਰਾ ਲਾਲ ਹੈ ਜੀ ਨਾਮ।
ਤੇ 1 ਜੂਨ ਨੂੰ ਆਪਣੇ Lok Sabha election ਹੋਣ ਜਾ ਰਹੇ ਨੇ, ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ?
ਆਮ ਪਾਰਟੀ ਨੂੰ।
ਤੇ ਕੀ ਰੀਜ਼ਨ ਹੈ ਜੀ, ਕਿਉਂ ਸਪੋਰਟ ਕਰ ਰਹੇ ਹੋ?
ਉਹਨਾਂ ਦੀ ਸਪੋਰਟ ਇਸ ਕਰਕੇ ਕਰ ਰਹੇ ਹਾਂ ਕਿ ਜਿਹੜਾ ਜਿੰਨੇ ਟਾਈਮ ਦੇ ਵਿੱਚ ਨਾਲੇ ਉੱਪਰ ਸਰਕਾਰ ਉਹਨਾਂ ਦੀ ਹੈ ਨਹੀਂ, ਫਿਰ ਵੀ ਉਹ ਜਿਹੜੇ ਕੰਮ ਕਰ ਰਹੇ ਨੇ ਤਾਂ ਵਧੀਆ ਕਰ ਰਹੇ ਨੇ। ਨਾ ਕਿਸੇ ਅਕਾਲੀ ਨੇ ਕਰੇ ਇਹ ਜੇ ਇੰਨੇ ਟਾਈਮ 'ਚ, ਨਾ Congress ਨੇ। ਦੋਨੇ ਪਾਰਟੀਆਂ ਲੁੱਟੂ ਖਾਊ ਟੋਲਾ ਤੀ, ਦੋਨੇ ਪਾਰਟੀਆਂ ਲੁੱਟੂ ਖਾਊ ਟੋਲੇ ਨੇ, Congress ਵੀ ਅਕਾਲੀ ਵੀ। ਅਕਾਲੀਆਂ ਨੇ ਤਾਂ ਚਿੱਟਾ ਫੈਲਾਤਾ, ਨਸ਼ਾ ਹੀ ਨਸ਼ਾ ਵਾੜਤਾ। ਅੱਛਾ, Congress ਵਾਲਿਆਂ ਨੇ ਲੁੱਟ ਖਸੋਟ ਕਰ ਲਈ, ਆਹ ਧਰਮਸੋਤ ਖਾ ਗਿਆ, ਬੱਚਿਆਂ ਦੇ ਵਜ਼ੀਫੇ ਖਾ ਗਿਆ, ਗਰੀਬਾਂ ਦੇ ਕੜੀ ਵਾਲਿਆਂ ਦੇ ਪੈਸੇ ਖਾ ਗਿਆ, ਕੁਛ ਨਹੀਂ ਛੱਡਿਆ ਹੈਗਾ। ਜੰਗਲਾਤ ਮਹਿਕਮਾ ਸਾਰਾ ਖਾ ਗਿਆ ਉਹ।
ਤੇ ਜਿਵੇਂ ਆਪਣੇ ਪਟਿਆਲੇ ਤੋਂ ਜਿਹੜੀ preneet kaur ਹੈ, ਇਹ Congress ਛੱਡ ਕੇ ਹੁਣ bjp 'ਚ ਸ਼ਾਮਿਲ ਹੋ ਗਈ, ਇਹਦੀ ਕੀ ਲੱਗਦਾ ਵੀ ਐਤਕੀ ਬਾਜੀ ਮਾਰੂਗੀ?
ਨਹੀਂ ਜੀ, ਬਾਜੀ ਬੂਜੀ ਨਹੀਂ ਲੱਗਦੀ ਹੈਗੀ ਇਹਦੀ। ਇਹਦੀ ਬਾਜੀ ਕਿਸੇ ਤਰ੍ਹਾਂ ਦੀ ਨਹੀਂ ਲੱਗਦੀ। ਇਹ ਤਾਂ ਦਲ ਬਦਲੂ ਹੋ ਗਏ।
ਅੱਛਾ ਜੀ।
ਦਲ ਬਦਲੂ ਹੋ ਗਏ। ਜਿਹੜਾ ਦਲ ਬਦਲੂ ਆ ਉਹਨੇ ਕੀ ਕਰਨਾ ਕਿਸੇ ਦਾ? ਇਹਨਾਂ ਨੇ ਪਹਿਲਾਂ ਨਹੀਂ ਕੁਛ ਕਰਿਆ, ਹੁਣ ਨਹੀਂ ਕੁਛ ਕਰਦੇ। ਦਲ ਬਦਲ ਕੇ ਕੀ ਕਰਨਗੇ ਇਹ? ਪਹਾੜ ਸਿੱਟਣਗੇ? ਕੁਛ ਨਹੀਂ ਕਰਦੇ ਹਨ ਇਹ, ਕੁਛ ਨਹੀਂ ਕਰਨਾ।
ਤੇ ਜਿਵੇਂ ਆਪਣਾ ਭਗਵੰਤ ਮਾਨ ਸਰਕਾਰ ਹੈ, ਇਹਨਾਂ ਨੇ ਮਤਲਬ ਬਿਜਲੀ ਫ੍ਰੀ ਕਰੀ ਹੈ ਨਾ, ਤੇ ਕਾਫੀ ਚੀਜ਼ਾਂ ਕਰੀਆਂ, ਉਹਨਾਂ ਦੀ ਸਰਕਾਰ ਨੂੰ ਤੁਸੀਂ ਖੁਸ਼ ਹੋ?
ਖੁਸ਼ ਜੀ ਖੁਸ਼, ਬਹੁਤ ਵਧੀਆ ਕੰਮ ਕਰੇ ਨੇ। ਬਹੁਤ ਬੱਚੇ ਦੇਖੋ, ਜਿੰਨੇ ਬੱਚੇ ਨੌਕਰੀਆਂ ਤੇ ਲੱਗੇ ਨੇ, ਕਿਸੇ ਤੋਂ ਕੋਈ ਰਿਸ਼ਵਤ ਨਹੀਂ, ਕੋਈ ਫਰਮਾਇਸ਼ ਨਹੀਂ। ਬਾਕੀ ਪੜ੍ਹਾਈ ਅਗਲੇ ਦੇ ਵੱਸ ਦੀ ਗੱਲ ਹੈ, ਪੜ੍ਹਾਈ ਕਰੋ ਅਗਲਾ, ਨੌਕਰੀਆਂ ਲਓ। ਗਰੀਬ ਘਰਾਂ ਦੇ ਬੱਚਿਆਂ ਨੂੰ ਕਿੰਨਿਆਂ ਨੂੰ ਨੌਕਰੀਆਂ ਮਿਲੀਆਂ ਨੇ? ਕਿਸੇ ਨੇ ਇਹਨਾਂ ਨੇ ਅਕਾਲੀਆਂ ਨੇ ਜਾਂ Congress ਵਾਲਿਆਂ ਨੇ ਦਿੱਤੀ? ਉਨੀ ਦਾ ਅਗਲਾ ਉਹਦੇ ਰਿਸ਼ਤੇਦਾਰਾਂ ਦੇ ਜੇ ਘਰ ਮਕਾਨ ਵੀ ਵੇਚ ਕੇ ਨੌਕਰੀ ਮੰਗਦਾ ਅਕਾਲੀ ਜਾਂ Congress ਦੇ ਵੇਲੇ, ਤਾਂ ਵੀ ਨਹੀਂ ਮਿਲਣੀ ਤੀ ਇਹਨਾਂ ਨੂੰ। ਹੁਣ ਬਗੈਰ ਪੈਸੇ ਤੋਂ ਇਕੱਲੀ ਪੜ੍ਹਾਈ ਦੇ ਸਿਰ 'ਤੇ ਬਹੁਤ ਬੱਚਿਆਂ ਨੂੰ ਨੌਕਰੀਆਂ ਮਿਲ ਗਈਆਂ। ਬਹੁਤ ਕੁੜੀਆਂ ਟੀਚਰ ਲੱਗ ਗਈਆਂ, ਬਹੁਤ ਕੁੜੀਆਂ ਜੱਜ ਲੱਗ ਗਈਆਂ, ਬਹੁਤ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਨੇ। ਇਹਨਾਂ ਨੇ ਨਹੀਂ ਕਿਸੇ ਨੇ ਵੀ ਕੁਛ ਕਰਿਆ। ਤਾਂ ਪਹਿਲਾਂ ਸੌਦਾ ਕਰਦੇ ਤੇ 10 ਲੱਖ, 20 ਲੱਖ, 30 ਲੱਖ, ਇੰਨਾ ਅਗਲੇ ਲਵੇ ਹੋਵੇ ਨਾ, ਨੌਕਰੀ ਮਿਲੇ ਨਾ। Congress ਦਾ ਵੀ ਇਹੀ ਕੰਮ ਤੀ, ਅਕਾਲੀਆਂ ਸੁਖਬੀਰ ਬਾਦਲ ਦਾ ਵੀ ਇਹੀ ਕੰਮ ਤੀ। ਸੁਖਬੀਰ ਬਾਦਲ ਦਾ ਹਿੱਸੇ ਲੱਗ ਗਿਆ ਜੀ ਪਾਣ ਹਰੇਕ ਚੀਜ਼ 'ਚ।
ਜੇ ਕੁਲਚਿਆਂ ਦੀ ਰੇਹੜੀ ਵਧੀਆ ਚੱਲਦੀ ਆ ਕਿਸੇ ਦੀ, ਉਹਨੂੰ ਕਹਿ ਤਾ ਮੇਰੇ ਖਾਤੇ 'ਚ ਇੰਨੇ ਪੈਸੇ ਭੇਜ ਦਿਆ ਕਰ। ਕਿਸੇ ਦੀ ਚਾਹ ਦੀ ਦੁਕਾਨ ਚੱਲਦੀ ਆ, ਉਹਨੂੰ ਕਹਿ ਤਾ ਇੰਨੇ ਪੈਸੇ ਭੇਜ ਦਿਆ ਕਰ। ਹੋਰ ਕੋਈ ਕੰਮਕਾਰ ਚੱਲਦਾ, ਉਹਨੂੰ ਕਹਿ ਤਾ ਵੀ ਭੇਜ ਦਿਆ ਕਰ। ਉਹ ਤਾਂ ਹਿੱਸੇਦਾਰੀਆਂ ਪਾਉਣ ਲੱਗ ਗਏ ਤੇ ਆਪਦੇ ਕੀ ਉਹਦੀ ਕਮੀ ਹੈ ਕਿਸੇ ਗੱਲ ਦੀ? ਹਿੱਸੇ ਜਿਹੜੇ ਪਵਾਏ ਨੇ, ਜਿਹੜੇ ਰੁਪਈਆ ਕਮਾਇਆ, ਰੁਪਈਏ ਤਾਂ ਨਹੀਂ ਖਾਂਦਾ, ਨਾ ਨਾਲ ਲੈ ਕੇ ਜਾਂਦਾ। ਉਹਦਾ ਬਾਪ ਕਿੰਨੇ ਕੁ ਲੈ ਗਿਆ? ਬੁੜਾ ਉਰੀ ਛੱਡ ਗਿਆ ਨਾ ਸਾਰਾ ਕੁਛ, ਇਹ ਵੀ ਐਂ ਛੱਡ ਜੂ। ਹਰੇਕ ਹੀ ਛੱਡ ਕੇ ਜਾਊ, ਲੈ ਕੇ ਕਿਹਨੇ ਜਾਣਾ? ਪਰ ਭਗਵੰਤ ਮਾਨ ਵਰਗਾ ਕੋਈ ਬੰਦਾ ਨਹੀਂ ਹੈਗਾ, ਬਿਲਕੁਲ ਸਹੀ ਬੰਦਾ, ਇਮਾਨਦਾਰ ਬੰਦਾ।
ਤੇ ਆਉਣ ਵਾਲੀ ਸਰਕਾਰ ਤੋਂ ਕੋਈ ਉਮੀਦ ਰੱਖਦੇ ਹੋ ਵੀ ਕੋਈ ਅਜਿਹਾ ਕੰਮ ਜਿਹੜਾ ਤੁਹਾਡੇ ਇਲਾਕੇ ਦੇ ਵਿਕਾਸ ਵਾਸਤੇ?
ਦੇਖੋ, ਇਹਨਾਂ ਦੇ ਹੱਥ ਕੋਈ ਗੱਲ ਆਊਗੀ ਤਾਂ ਹੀ ਕੁਛ ਕਰਨਗੇ, ਇਹਨਾਂ ਦੇ ਉੱਪਰ ਦੀ ਤਾਂ ਗੱਲ ਹੈ ਨਹੀਂ ਵੱਸ ਦੀ। ਜਿੰਨੀ ਕੁ ਵੱਸ ਦੀ ਗੱਲ ਆ ਉਨੀ ਅਗਲੇ ਕਰ ਰਹੇ ਨੇ, ਜਿੰਨੀ ਵੱਸ ਤੋਂ ਬਾਹਰ ਹੈ ਫਿਰ ਉਹ ਖੜੇ ਨੇ ਉਸ ਥਾਂ 'ਚ, ਉਦੋਂ ਗਾਹਾਂ ਲੰਘ ਨਹੀਂ ਰਹੇ ਇਹ। ਹੁਣ ਆਉਣ ਵਾਲਾ ਤਾਂ ਹੋਰ ਨਾ ਤਾਂ ਤੇਰੀ ਰਾਣੀ ਨੂੰ, ਨਾ ਅਕਾਲੀ, ਨਾ ਬਹੁਜਨ ਸਮਾਜ ਪਾਰਟੀ। ਮੁਕਾਬਲਾ ਹੋਊਗਾ ਤਾਂ Congress ਤੇ ਆਮ ਪਾਰਟੀ 'ਚ ਮੁਕਾਬਲਾ ਹੈ। ਤਿੰਨੇ ਪਾਰਟੀਆਂ ਫੇਲ ਨੇ ਇਹ ਬਾਕੀ ਦੀਆਂ। ਅਕਾਲੀ ਕੁਲੀ ਛਾਲਾਂ ਮਾਰਦੇ ਫਿਰਦੇ ਨੇ, ਕੋਈ ਵੋਟ ਨਹੀਂ ਪਾਉਂਦਾ ਇਹਨਾਂ ਨੂੰ। ਕਿਉਂ? ਇਹਨਾਂ ਦੇ ਚੈਨ ਚੱਕਰ ਦੇਖ ਲਏ ਸਭ ਨੇ, ਹੋ ਚੁੱਕਿਆ ਇਹਨਾਂ ਵਾਲਾ ਕੰਮ ਤਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਤੁਹਾਡੇ ਨਾਲ ਗੱਲ ਕਰਕੇ ਵਧੀਆ ਲੱਗਿਆ। 1 ਜੂਨ ਨੂੰ ਜਿਵੇਂ Lok Sabha election ਹੋ ਰਹੇ ਨੇ, ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ?
ਸਪੋਰਟ ਤਾਂ ਅਸੀਂ ਕਰ ਰਹੇ ਹਾਂ ਜੀ, bjp ਨੂੰ ਆਉਣੀ ਚਾਹੀਦੀ ਆ ਪੰਜਾਬ 'ਚ ਸਰਕਾਰ। ਕਾਰਨ ਕੀ, ਹੋਰ ਸਰਕਾਰਾਂ ਦੇ ਵਿੱਚ ਕੋਈ ਨਹੀਂ ਆਉਂਦੀ। ਜਦੋਂ ਸੈਂਟਰ ਦੇ ਉੱਤੇ ਵਧੀਆ ਸਰਕਾਰ ਹੋਵੇ ਤਾਂ ਉਹਦੇ ਨਾਲ ਹੋਣੀ ਚਾਹੀਦੀ ਆ। ਜਿਹੜੀ ਆਪ ਦੀ ਸਰਕਾਰ, ਉਹਦੇ ਵਿੱਚ ਗੁੰਡਾਗਰਦੀ ਵੱਧ ਗਈ, ਮਤਲਬ ਨਸ਼ਾਖੋਰੀ ਜ਼ਿਆਦਾ ਵਧਿਆ ਹੋਇਆ, ਇਸ ਲਈ ਇਹ ਸਰਕਾਰ ਠੀਕ ਨਹੀਂ ਲੱਗਦੀ।
ਨਹੀਂ, ਹੁਣ ਮਤਲਬ ਆਪ ਦੀ ਸਰਕਾਰ ਨੇ ਜਿਵੇਂ ਬਿਜਲੀ ਫ੍ਰੀ ਕਰੀ ਤੇ ਹੋਰ ਕਈ ਕੰਮ ਕਰੇ ਨੇ, ਤੇ ਉਹਨਾਂ ਨਾਲ ਖੁਸ਼ ਨਹੀਂ ਹੈਗੇ?
ਹਾਂ, ਅਸੀਂ ਕੁਝ ਨਹੀਂ, ਅਸੀਂ ਤਾਂ ਆਏ ਹਾਂ ਜੀ, ਸਾਤੋਂ ਬਿੱਲ ਪੂਰਾ ਲੈਣ, ਸਾਨੂੰ ਲਾਈਟ ਸਹੀ ਜਾਂ ਸਹੀ ਚਾਹੀਦਾ ਸਾਰਾ ਕੁਛ। ਇਹਦੇ ਨਾਲ ਕੋਈ ਸਾਨੂੰ ਉਹ ਨਹੀਂ ਹੈ ਕਿ ਬਿਜਲੀ ਫ੍ਰੀ ਨਾਲ ਸਾਨੂੰ ਸਾਰਾ ਕੁਛ ਉਹ ਹੋ ਜਾਊਗਾ। ਸਾਨੂੰ ਤਾਂ ਸੁੱਖ ਸ਼ਾਂਤੀ, ਲੋਕਾਂ ਦਾ ਕੰਮਕਾਰ ਚੱਲਣੇ ਚਾਹੀਦੇ ਨੇ ਅਤੇ ਮਤਲਬ ਗੁੰਡਾਗਰਦੀ ਨਹੀਂ ਹੋਣੀ ਚਾਹੀਦੀ, ਨਸ਼ੇ ਖਤਮ ਹੋਣੇ ਚਾਹੀਦੇ ਨੇ।
ਠੀਕ ਹੈ। ਤੇ ਆਪਣੀ ਜਿਵੇਂ ਹੁਣ ਜਿਹੜੀ ਪਟਿਆਲੇ ਦੀ ਰਾਣੀ ਹੈ preneet kaur, ਇਹਨਾਂ ਨੇ Congress ਛੱਡ ਕੇ bjp ਜੁਆਇਨ ਕਰ ਲਈ, ਤੇ ਕੀ ਲੱਗਦਾ ਇਸ ਵਾਰ ਬਾਜੀ ਮਾਰਨਗੇ?
ਬਾਜੀ ਮਾਰਨ ਦੇ ਪੂਰੇ ਚਾਂਸ ਨੇ, ਅਸੀਂ ਸਪੋਰਟ ਕਰਦੇ ਹਾਂ ਜੀ, bjp ਨੂੰ ਕਰਦੇ ਹਾਂ, ਅਸੀਂ ਵੋਟ ਦੱਬ ਕੇ ਪਾਵਾਂਗੇ।
ਠੀਕ ਹੈ ਜੀ। ਤੇ ਆਉਣ ਵਾਲੀ ਸਰਕਾਰ ਤੋਂ ਕੋਈ ਉਮੀਦ ਰੱਖਦੇ ਹੋ?
ਆਉਣ ਵਾਲੀ ਸਰਕਾਰ ਤਾਂ ਉੱਤੋਂ ਸੈਂਟਰ ਦੀ ਆ, bjp ਦੀ ਆਊਗੀ, bjp ਦੇ ਵੀ ਅਸੀਂ ਉਮੀਦ ਰੱਖਦੇ ਹਾਂ।
ਤੇ ਆਪਣੇ ਇਲਾਕੇ ਦੇ ਵਿਕਾਸ ਵਾਸਤੇ ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਇਲਾਕੇ ਦੇ ਬਸ ਵਿਕਾਸ ਵਾਸਤੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਬਸ ਨਸ਼ਾਖੋਰੀ ਖਤਮ ਹੋਣੀ ਚਾਹੀਦੀ ਆ, ਰੁਜ਼ਗਾਰ ਚੱਲਣੇ ਚਾਹੀਦੇ ਨੇ, ਸੜਕਾਂ ਨਾਲ ਪੜ੍ਹਾਈ ਚੰਗੀ ਹੋਣੀ ਚਾਹੀਦੀ ਹੈ ਬਸ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ ਤੁਸੀਂ?
ਆਮ ਪਾਰਟੀ ਜੀ।
ਕੀ ਰੀਜ਼ਨ ਕੀ ਹੈ, ਕਿਉਂ ਸਪੋਰਟ ਕਰ?
ਬਹੁਤ ਵਧੀਆ ਕੰਮ ਕਰ ਰਹੇ ਨੇ ਜੀ, ਬਿਜਲੀ ਮੁਫਤ ਕਰਤੀ ਜੀ। ਸਾਡੇ ਉਰੇ ਨਾਭੇ ਦੇ MLA ਦੇਵਮਾਨ ਜੀ ਬਹੁਤ ਵਧੀਆ ਬੰਦੇ ਨੇ ਜੀ। ਨਾਭੇ ਬਹੁਤ ਸਫਾਈ ਕੀਤੀ ਪਈ ਆ ਜੀ, ਡੱਬਲ ਚਕਾ ਤੇ ਸਾਰਾ ਕੁਛ ਬਹੁਤ ਵਧੀਆ ਜੀ। ਸਾਡੇ ਉਰੇ ਮੈਡਮ ਹੈ, ਸੁਜੇਤਾ ਮੈਡਮ ਹੈ, ਪ੍ਰਧਾਨ ਹੈ ਨਗਰ ਕੌਂਸਲ ਦੇ, ਬਹੁਤ ਵਧੀਆ, ਬਹੁਤ ਵਧੀਆ ਜੀ ਕੰਮ ਕਰ ਰਹੇ ਨੇ ਜੀ।
ਤੇ ਜਿਵੇਂ ਆਪਣੇ ਪਟਿਆਲੇ ਤੋਂ preneet kaur ਜੀ ਨੇ ਜਿਹੜੇ, ਉਹ ਹੁਣ Congress ਨੂੰ ਛੱਡ ਕੇ ਭਾਜਪਾ ਦੇ ਵਿੱਚ ਜੁਆਇਨ ਹੋ ਗਏ, ਕੀ ਲੱਗਦਾ ਵੀ ਉਹ ਇਸ ਵਾਰ ਫੇਰ ਬਾਜੀ ਮਾਰਨਗੇ?
ਦੇਖੋ ਜੀ, ਉਹ ਤਾਂ ਹੁਣ ਰੱਬ ਨੂੰ ਪਤਾ ਜੀ। ਇਹ ਤਾਂ ਹੁਣ ਆਮ ਪਾਰਟੀ ਠੀਕ ਹੈ ਜੀ, ਆਉਣ ਵਾਲੀ ਆਮ ਪਾਰਟੀ ਵਧੀਆ ਰਹੂਗਾ ਜੀ। ਭਗਵੰਤ ਮਾਨ ਬਹੁਤ ਵਧੀਆ ਨੇ ਜੀ ਮੁੱਖ ਮੰਤਰੀ।
ਤੇ ਕੋਈ ਅਜਿਹਾ ਸਰਕਾਰ ਨੂੰ ਕੋਈ ਮੁੱਦਾ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਹੱਲ ਹੋਵੇ?
ਹੱਲ ਜੀ ਭਗਵੰਤ ਮਾਨ ਨੇ ਜੀ ਬਿਜਲੀ ਮੁਫਤ ਕੀਤੀ ਵੀ ਆ ਜੀ, ਸਾਰਾ ਕੁਝ ਫ੍ਰੀ ਕਰ ਰਹੇ ਨੇ ਜੀ। ਕਿਆ ਉਹ ਕੀ ਕਹਿੰਦੇ ਉਹਨੂੰ, ਕਲੀਨਿਕ ਵੀ ਉਹ ਲਾਏ ਪਏ ਨੇ ਉਹਨਾਂ ਨੇ ਜੀ, ਬਹੁਤ ਫ੍ਰੀ ਸੇਵਾ, ਦਵਾਈਆਂ ਫ੍ਰੀ ਆ ਜੀ। ਉਹਦੇ ਹਸਪਤਾਲ ਬਣ ਰਿਹਾ ਜੀ, ਸਾਡਾ ਸਰਕਾਰੀ ਹਸਪਤਾਲ ਬਣ ਰਿਹਾ ਬੱਚਿਆਂ ਦਾ ਜੀ, ਬਹੁਤ ਵਧੀਆ ਦੇਵ ਮਾਨ ਨੇ ਬਣਾ ਰਿਹਾ ਜੀ।
ਤੇ ਸੜਕਾਂ ਦਾ ਤਾਂ ਇੱਥੇ ਬੁਰਾ ਹਾਲ ਹੋ ਰਿਹਾ, ਉਹਦਾ ਕੀ ਕਹਿਣਾ?
ਨਹੀਂ, ਸੜਕਾਂ ਦਾ ਦੇਖੋ ਜੀ ਬਹੁਤ ਵਧੀਆ ਨਾਭੇ 'ਚ ਜੀ, ਭਵਾਨੀਗੜ੍ਹ ਨਹੀਂ ਪਤਾ ਹੈਗਾ, ਨਾਭੇ ਬਹੁਤ ਵਧੀਆ ਨੇ ਜੀ, ਨਾਭੇ ਤੇ ਬਹੁਤ ਵਧੀਆ ਨੇ। ਡੱਪਲ ਚਗਾ ਤੇ ਸਾਰਾ ਹੀ ਮੱਝ ਦੀ ਮੂਹਰੇ ਆਈ ਇੱਕ ਪਾਰਕੀ ਮੰਦਰ ਸਾਹਿਬ ਨੇ ਜੀ ਡੱਪਲ ਸੀ, ਉਹਦੇ ਸਭ ਚਗਾ ਤੇ ਉਹਨਾਂ ਨੇ ਜੀ, ਮੈਡਮ ਦੇਵ ਮਾਨ ਨੇ ਜੀ, ਬਹੁਤ ਵਧੀਆ ਦੇਵ ਮਾਨ ਨੇ ਜੀ। ਆਪਾਂ ਆਉਣ ਵਾਲੇ ਟਾਈਮ 'ਚ ਜੀ ਬਲਵੀਰ ਸਿੰਘ ਨੂੰ ਜਿਤਾਓ ਜੀ, ਆਮ ਪਾਰਟੀ ਜਿੰਦਾਬਾਦ।
ਠੀਕ ਹੈ। ਤੇ ਆਪਣਾ ਆਉਣ ਵਾਲੀ ਸਰਕਾਰ ਤੋਂ ਕੋਈ ਉਮੀਦ ਰੱਖਦੇ ਹੋ?
ਦੇਖੋ ਜੀ, ਆਮ ਪਾਰਟੀ ਤਾਂ 13 ਤੋਂ ਲਊਗੀ ਜੀ, ਉਹ ਲਊਗੀ 13 13 ਰੋਲਣਗੇ ਜੀ, ਸੀਟਾਂ ਲੈਣਗੇ ਜੀ। ਲੁਧਿਆਣੇ ਵਧੀਆ ਜੀ ਪੱਪੀ ਸਾਹਿਬ ਨੇ ਸਾਡੇ, ਤੇ ਉਰੇ ਹੈ ਪਟਿਆਲੇ ਸੀਟ 'ਤੇ ਹੈਗੇ ਬਲਵੀਰ ਸਿੰਘ ਜੀ, ਤੇ ਸੰਗਰੂਰ ਤੋਂ ਹੈਗੇ ਮੀਤ ਹੇਅਰ ਜੀ, ਬਹੁਤ ਵਧੀਆ ਬੰਦੇ ਨੇ ਸਾਰੇ, ਵਧੀਆ ਨੇ ਜੀ, ਬਹੁਤ ਵਧੀਆ ਬੰਦੇ ਨੇ ਜੀ।
ਤੇ ਪਟਿਆਲੇ ਡਾਕਟਰ ਧਰਮਵੀਰ ਜੀ ਨੇ ਜਿਹੜਾ, ਉਹਨਾਂ ਦਾ ਕਾਫੀ ਨਾਮ ਸੁਣਿਆ ਹੈ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਡਾਕਟਰ ਬਲਵੀਰ ਪਹਿਲਾਂ ਹੈਗੇ ਸੀ, ਆਮ ਪਾਰਟੀ ਜਿੱਤ ਗਏ ਸੀ ਜੀ, preneet kaur ਹਾਰ ਗਈ ਸੀ ਜੀ, ਫਿਰ ਹੁਣ ਆਹ Congress ਹੋਈ, Congress ਨੂੰ ਕੋਈ ਮੂੰਹ ਨਹੀਂ ਲਾ ਰਿਹਾ ਜੀ ਬਸ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਸ਼੍ਰੀ ਸੁੰਦਰ ਲਾਲ ਤੁਲੀ ਜੀ।
ਤੇ 1 ਜੂਨ ਨੂੰ ਇਲੈਕਸ਼ਨ ਹੋਣ ਜਾ ਰਹੇ ਨੇ ਜੀ, ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ?
ਅਸੀਂ ਆਮ ਆਦਮੀ ਪਾਰਟੀ ਨੂੰ ਕਰ ਰਹੇ ਹਾਂ ਸਪੋਰਟ ਜੀ, ਸ਼੍ਰੀ ਗੁਰਦੇਵ ਸਿੰਘ ਦੇਵ ਮਾਨ ਨੂੰ।
ਤੇ ਕਿਉਂ ਸਪੋਰਟ ਕਰ ਰਹੇ ਹੋ, ਜਾਣ ਸਕਦਾ ਜੀ?
ਹਾਂ ਜੀ, ਇੱਕ ਤਾਂ ਡੰਪ ਚੁਕਾਤਾ, ਬੋੜਾ ਗੇਟ ਸੀ ਡੰਪ ਗੰਦ ਦਾ ਬਹੁਤ ਬੜਾ ਭਾਰੀ, ਜਿਹੜਾ ਕਿ ਇਹਨਾਂ ਨੇ ਬਹੁਤ ਸਫਾਈ ਕਰਾਤੀ। ਹੋਰ ਇਹਨਾਂ ਦੇ ਜਿਹੜੇ ਕਿ ਗੰਦ ਚੱਕਣ ਵਾਲੇ ਟੈਂਪੂ ਫਿਰ ਰਹੇ ਨੇ, ਟਰਾਲੀ ਫਿਰ ਰਹੇ ਨੇ, ਗੱਡੀਆਂ ਫਿਰ ਰਹੀਆਂ ਨੇ, ਟੈਂਪੂ ਚੱਕਣ ਵਾਲੀਆਂ, ਗੰਦ ਚੱਕਣ ਵਾਲੀਆਂ, ਥੋੜ੍ਹੀ ਥੋੜ੍ਹੀ ਦੇਰ ਬਾਅਦ ਸਫਾਈ ਕਰਕੇ ਜਾਂਦੀਆਂ ਨੇ। ਇੱਥੋਂ ਦੁਕਾਨ ਤੋਂ ਵੀ ਕੂੜਾ ਚੱਕ ਕੇ ਲੈ ਕੇ ਜਾਂਦੀਆਂ ਨੇ, ਹੋਰ ਵੀ ਕੂੜਾ ਚੱਕ ਕੇ ਲੈ ਜਾਂਦੀਆਂ ਨੇ।
ਤੇ ਸੜਕਾਂ ਦਾ ਤਾਂ ਇੱਥੇ ਬੜਾ ਬੁਰਾ ਹਾਲ ਹੈ ਜੀ।
ਸੜਕਾਂ ਬਣਦੀਆਂ ਨੇ ਜੀ, ਇੱਧਰੋਂ ਭਵਾਨੀਗੜ੍ਹ ਕੰਨੀਓ ਬਣਦੀ ਆ ਰਹੀ ਹੈ ਨਾਭੇ ਕੰਨੀ, ਇੱਧਰ ਗੋਬਿੰਦਗੜ੍ਹ ਕੰਨੀਓ ਨਾਭੇ ਕੰਨੀ ਬਣਦੀ ਆ ਰਹੀ ਹੈ ਸੜਕ। ਹੁਣ ਸਾਰਾ ਰੋਗ ਕੱਟਿਆ ਜਾਣਾ ਜੀ, ਹੁਣ ਟੋਏ ਭਰ ਰਹੇ ਨੇ।
ਇੱਕ ਪਟਿਆਲੇ ਤੋਂ preneet kaur ਜੀ Congress ਨੂੰ ਛੱਡ ਕੇ bjp 'ਚ ਸ਼ਾਮਿਲ ਹੋ ਗਏ, ਕੀ ਇਸ ਵਾਰ ਉਹ ਬਾਜੀ ਮਾਰਨਗੇ?
ਨਹੀਂ, ਗਾਂਧੀ ਨਹੀਂ ਮਾਰਦਾ ਬਾਜੀ, ਬਲਵੀਰ ਸਿੰਘ ਮਾਰੂਗਾ ਬਾਜੀ। ਬਲਵੀਰ ਸਿੰਘ ਜਿਹੜਾ ਆਮ ਆਦਮੀ ਪਾਰਟੀ ਵਾਲਾ, ਗੁਰਦੇਵ ਸਿੰਘ ਜੀ ਮਾਨ, ਦੇਵ ਮਾਨ ਜੀ ਉਹਦੀ ਸਪੋਰਟ ਕਰ ਰਹੇ ਨੇ। ਅਸੀਂ ਦੇਵ ਮਾਨ ਜੀ ਦੀ ਸਪੋਰਟ ਦੇ ਨਾਲ ਆ ਜੀ।
ਤੇ ਸਰਕਾਰ ਜਿਹੜੀ ਨਵੀਂ ਸਰਕਾਰ ਤੋਂ ਕੋਈ ਉਮੀਦ ਰੱਖਦੇ ਹੋ?
ਹਾਂ ਜੀ, ਗੱਠਜੋੜ ਦੀ ਸਰਕਾਰ ਦੀ ਉਮੀਦ ਕਰਦੇ ਹਾਂ ਜੀ, ਗੱਠਜੋੜ ਦੀ ਸਰਕਾਰ ਆਵੇ, ਵਧੀਆ ਕੰਮ ਕਰੂਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਇਹ ਆਪਣਾ ਸੂਰਜ ਮੋਹਨ ਜੀ।
ਜੀ ਸੂਰਜ ਜੀ, ਜਿਵੇਂ 1 ਜੂਨ ਨੂੰ ਆਪਣੇ Lok Sabha election ਹੋਣ ਵਾਲੀਆਂ ਨੇ, ਤੇ ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ ਤੁਸੀਂ?
ਕਿ ਅਸੀਂ ਤਾਂ ਉਸ ਪਾਰਟੀ ਨੂੰ ਸਪੋਰਟ ਕਰਾਂਗੇ ਜੀ ਵੀ ਜੋ ਵੀ ਸਰਕਾਰ ਆਵੇ ਸੂਬੇ ਦੀ, ਕਸਬੇ ਦੀ ਔਰ ਦੇਸ਼ ਦੀ, ਕੋਈ ਵੀ ਮਤਲਬ ਇਨਸਾਨ ਹੈ ਉਹਦਾ ਮਤਲਬ ਕਿ ਕੰਮ ਕਰਵਾ ਸਕੇ, ਜਾਇਜ਼ ਕੰਮ ਪੂਰੇ ਹੋ ਸਕਣ ਜੀ। ਜਿਹੜੇ ਆਪਣੇ
ਤੇ ਜਿਵੇਂ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ ਪੰਜਾਬ ਦੀ, ਤੇ ਉਹਨਾਂ ਨੇ ਬਿਜਲੀ ਫ੍ਰੀ ਕਰੀ ਤੇ ਕਈ ਕੰਮ ਕੀਤੇ ਨੇ, ਉਹਨਾਂ ਦੀ ਕੰਮਾਂ ਤੋਂ ਖੁਸ਼ ਹੋ ਤੁਸੀਂ?
ਹਾਂਜੀ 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 ਹਾਂ, ਬਿਲਕੁਲ। ਉਹਨਾਂ ਨੇ
ਤੇ ਹੁਣ ਡਾਕਟਰ ਬਲਬੀਰ ਆਮ ਆਦਮੀ ਪਾਰਟੀ ਤੋਂ ਖੜੇ ਹੋਏ ਨੇ, ਕੀ ਉਹਨਾਂ ਨੂੰ ਵੋਟ ਕਰੋਗੇ?
ਜੀ, ਉਹਨਾਂ ਨੇ ਮਤਲਬ ਕਿ ਸਪੋਰਟਰ ਤਾਂ ਅਸੀਂ ਪੂਰੇ ਹਾਂ ਜੀ।
ਕੋਈ ਇਹੋ ਜਿਹਾ ਮੁੱਦਾ ਜਿਹੜਾ ਸਰਕਾਰ ਨੂੰ ਤੁਸੀਂ ਦੱਸਣਾ ਚਾਹੁੰਦੇ ਹੋ ਵੀ ਹੱਲ ਹੋਵੇ?
ਹੱਲ ਆਪਣਾ ਤਾਂ ਇਹੀ ਹੁੰਦਾ ਜੀ ਵੀ ਮਤਲਬ ਕਿ ਕਿਸੇ ਕੋਈ ਵੀ ਬੰਦਾ ਜੀ ਜਿਹੜਾ ਜਾਂਦਾ ਉਹਦਾ ਕੰਮ ਜਿਹੜੀ ਸਹੀ ਸਰਕਾਰ ਸਹੀ ਕੰਮ ਕਰਵਾ ਸਕਦੀ ਹੈ ਜੀ, ਵੀ ਉਹ ਆਉਣੀ ਚਾਹੀਦੀ ਹੈ। ਹਾਂਜੀ
ਜਿਵੇਂ ਹੁਣ ਨਾਭੇ ਦੀਆਂ ਸੜਕਾਂ ਦੇ ਹਾਲਾਤ ਦੇਖਿਆ ਮੈਂ ਆਉਂਦੇ ਆਪਣੇ ਜਦੋਂ ਭਵਾਨੀਗੜ੍ਹ ਜਾਂਦੇ ਆਪਾਂ,
ਹਾਂਜੀ ਹਾਂਜੀ। ਉਹ ਕਾਫੀ ਖਰਾਬ ਹੈ ਜੀ, ਜਿਹੜਾ ਆਪਣਾ ਭਵਾਨੀਗੜ੍ਹ ਜਾਂਦੇ ਹਾਂ ਜੀ, ਨਾਭਾ ਤੋਂ ਭਵਾਨੀਗੜ੍ਹ, ਉਹ ਤਾਂ ਬਹੁਤ ਸੜਕ ਦਾ ਉਹ ਜ਼ਿਆਦਾ ਖਰਾਬ ਹੈ, ਉਹ ਤਾਂ ਬਹੁਤ ਸਾਲਾਂ ਤੋਂ ਨਹੀਂ ਸਹੀ ਕੰਮ ਹੋ ਰਿਹਾ ਉੱਧਰ।
ਹਾਂਜੀ, ਉੱਥੇ ਐਕਸੀਡੈਂਟ। ਤੇ ਕੋਈ ਹੋਰ ਸਰਕਾਰ ਜਿਹੜੀ ਆਉਣ ਵਾਲੀ ਸਰਕਾਰ ਹੈ, ਉਹਨਾਂ ਤੋਂ ਤੁਸੀਂ ਕੀ ਚਾਹੁੰਦੇ ਹੋ?
ਇਹੀ ਜੀ ਆਪਣੇ ਕੰਮ ਹੋਣ ਜੀ, ਹੋਰ ਆਪਾਂ ਨੇ ਕੀ ਬਸ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਜਿਵੇਂ 1 ਜੂਨ ਨੂੰ ਆਪਣੇ ਇਲੈਕਸ਼ਨ ਆ ਰਹੇ ਨੇ, ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਤੇ ਕਿਹੜੀ ਪਾਰਟੀ ਨੂੰ ਸਪੋਰਟ ਕਰੋਗੇ?
ਅਸੀਂ BJP ਜੀ।
ਕਿਉਂ, ਕੀ ਰੀਜ਼ਨ ਹੈ ਜੀ, ਕਿਉਂ ਸਪੋਰਟ ਕਰ ਰਹੇ ਹੋ BJP ਨੂੰ?
ਰੀਜ਼ਨ ਬਹੁਤ ਹੈ ਜੀ।
ਫਿਰ ਵੀ ਮਤਲਬ ਜਿਵੇਂ ਹੁਣ ਭਗਵੰਤ ਮਾਨ ਸਰਕਾਰ ਨੇ ਬਿਜਲੀ ਫ੍ਰੀ ਕੀਤੀ, ਕਈ ਕੰਮ ਕੀਤੇ ਨੇ, ਤੂੰ ਇਹਨਾਂ ਦੇ ਕੰਮਾਂ ਨਾਲ ਤੁਸੀਂ ਖੁਸ਼ ਨਹੀਂ ਹੈਗੇ?
ਨਹੀਂ, ਠੀਕ ਹੈ, ਵਧੀਆ ਕੰਮ ਹੋ ਰਿਹਾ ਪੰਜਾਬ 'ਚ ਵੀ, ਐਸੀ ਗੱਲ ਨਹੀਂ ਹੈ। ਪਰ ਚਲੋ ਵੋਟ ਆ ਜੋ ਅਧਿਕਾਰ ਆ, ਸਭ ਨੂੰ ਆਪਣਾ ਇੱਕ ਹੱਕ ਆਉਂਦਾ ਜੋ ਆਪਾਂ ਜਿਸ 'ਤੇ ਆਪਣੀ ਪਾਰਟੀ 'ਤੇ ਆਪਣਾ ਮਨ ਖੜ੍ਹਦਾ ਜਾਂ ਜੋ ਵੀ ਆਪਾਂ ਨੂੰ ਵਧੀਆ ਲੱਗਦਾ ਕੈਂਡੀਡੇਟ ਜਾਂ, ਪਰ ਸੈਂਟਰ ਦੇ ਵਿੱਚ ਆਪਾਂ ਉੱਪਰ ਮੋਦੀ ਸਰਕਾਰ ਨੂੰ ਦੇਖਣਾ ਚਾਹੁੰਦੇ ਹਾਂ।
ਠੀਕ ਹੈ ਜੀ। ਤੁਸੀਂ ਕਿਹੜੀ ਸਰਕਾਰ ਨੂੰ ਸਪੋਰਟ ਕਰ ਰਹੇ ਹੋ ਤੇ ਕੀ ਰੀਜ਼ਨ ਹੈ ਜੀ?
BJP ਨੂੰ ਵੀਰ। ਆਹ ਸਰਕਾਰ ਨਾਲ ਠੀਕ ਆ ਭਗਵੰਤ ਮਾਨ ਦੀ, ਪਰ ਜੀ ਫ੍ਰੀ ਦੇ ਆਦੀ ਨਹੀਂ ਹੈਗੇ ਵੀਰੇ, ਵੀ ਫ੍ਰੀ ਬਿਜਲੀ ਦੇਵੋ ਜਾਂ ਹੋਰ ਕਰੋ, ਸਾਡਾ ਕੰਮ ਤੱਕ ਮਤਲਬ ਫ੍ਰੀ ਦੇ ਨਾਲ ਇਹ ਖਰਾਬ ਦੁਨੀਆ ਕਰਦੀ ਆ ਲੋਕਾਂ ਦਾ, ਬਲਕਿ ਕੰਮ ਨਹੀਂ ਕਰਦੇ ਲੋਕ। ਫ੍ਰੀ ਵਾਲੀ ਚੀਜ਼ ਮਿਲਦੀ ਆ, ਕਿਵੇਂ ਕਣਕ ਮਿਲ ਗਈ, ਹੋਰ ਮਿਲ ਗਈ। ਇਹ ਅਗਲਾ ਘਰੇ ਬੈਠਾ ਰਹਿੰਦਾ, ਅਗਲਾ ਕੰਮ ਨਹੀਂ ਕਰਦਾ ਵੀ ਫ੍ਰੀ ਦਾ ਮਾਲ ਮਿਲਦਾ। ਅਜੀ ਇਹਦੇ ਲਾਗੂ ਨਹੀਂ ਹੈਗੇ ਫ੍ਰੀ ਵਾਲੇ ਦੇ।
ਠੀਕ ਹੈ ਜੀ। ਤੁਸੀਂ ਕਿਹੜੀ ਸਰਕਾਰ ਨੂੰ ਸਪੋਰਟ ਕਰ ਰਹੇ ਹੋ?
ਹਾਂਜੀ, ਅਸੀਂ ਤਾਂ ਸਪੋਰਟ ਜਿਹੜੀ ਪਾਰਟੀ ਕੰਮ ਕਰੂਗੀ ਉਹਨੂੰ ਸਪੋਰਟ ਕਰਦੇ ਹਾਂ ਜੀ। BJP ਵਧੀਆ ਕੰਮ ਕਰ ਰਹੀ ਹੈ ਸੈਂਟਰ 'ਚ, ਅਸੀਂ ਉਹਦਾ ਸਪੋਰਟ ਫੁੱਲ ਜ਼ੋਰ ਨਾਲ ਕਰਦੇ ਹਾਂ। ਪਾਰਟੀ ਮੈਜੋਰਟੀ 'ਚ ਆਉਣੀ ਵੀ ਚਾਹੀਦੀ ਹੈ ਪੰਜਾਬ 'ਚ, ਜਿਹੜਾ ਫੁੱਲ ਉਰੇ ਕੰਮ ਕਰਕੇ ਦਿਖਾਵੇ।
ਠੀਕ ਹੈ। ਤੇ ਸਰਕਾਰ ਦੇ ਮਤਲਬ ਆਪਣੇ ਇਲਾਕੇ ਦੇ ਵਿਕਾਸ ਵਾਸਤੇ ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਕਹਿਣ ਦਾ ਇੰਝ ਨੇ ਵੀ ਕੰਮ ਕਰੇ ਸਰਕਾਰ, ਫਰੀ ਦੀ ਚੀਜ਼ਾਂ ਨੂੰ ਛੱਡ ਕੇ ਕੰਮ ਦੇਵੇ, ਚੀਜ਼ ਨੂੰ ਰੇਟ ਉਹਨਾਂ ਦੇ ਲਿਮਿਟ ਰੱਖੇ, ਨਾ ਕਿ ਦੁਕਾਨਾਂ 'ਤੇ ਹੁਣ 10 ਰੁਪਏ ਯੂਨਿਟ ਦੇ ਰਹੇ ਨੇ। ਜੇ ਆਪਣਾ ਘਰਾਂ 'ਚ ਫਰੀ ਦੇਤੀ ਤਾਂ ਸਾਨੂੰ ਉਰੇ 10 ਰੁਪਏ ਯੂਨਿਟ ਭਰ ਰਹੇ ਹਾਂ ਅਸੀਂ ਦੁਕਾਨ 'ਤੇ ਬੈਠੇ।
ਤੇ ਜਿਵੇਂ ਆਪਣੀ ਪਟਿਆਲੇ ਦੀ ਜਿਹੜੀ ਰਾਣੀ ਹੈ preneet kaur ਜੀ, ਉਹ Congress ਨੂੰ ਛੱਡ ਕੇ BJP 'ਚ ਸ਼ਾਮਿਲ ਹੋ ਗਏ, ਕੀ ਲੱਗਦਾ ਇਸ ਵਾਰ ਬਾਜੀ ਮਾਰਨਗੇ?
ਹਾਂਜੀ ਹਾਂ, ਪਹਿਲਾਂ ਵੀ ਉਹਨਾਂ ਨੇ ਬਹੁਤ ਵਾਰ ਸੀਟਾਂ ਜਿੱਤੀਆਂ ਅਤੇ ਐਤਕੀ ਵੀ ਜਿੱਤੂ, ਐਤਕੀ ਵੀ ਜਿੱਤਣਗੇ, ਪੂਰੇ ਉਮੀਦ ਸਾਨੂੰ ਹੈਗੀ ਉਹਨਾਂ 'ਤੇ, ਅਸੀਂ ਜਿਤਾਵਾਂਗੇ ਰਲ ਕੇ ਸਾਰੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। Harsukh TV USA ਨੂੰ ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।